ਸਰ ਜੀ, ਅਸੀਂ ਤਾਂ ਇਨਸਾਫ ਦੀ ਮੰਗ ਕਰਦੇ, ਸਾਨੂੰ ਕੁਛ ਨਹੀਂ ਚਾਹੀਦਾ। ਸਾਨੂੰ ਜੋ ਗੁੰਮਰਾਹ ਕਰਦੇ, ਕਦੇ ਬੈਕ ਦੀਆਂ ਫੋਟੋਆਂ ਦਿੰਦੇ, ਕਦੇ ਕੁਛ ਦਿੰਦੇ, ਕਦੇ ਕੁਛ ਦਿੰਦੇ। ਸਾਨੂੰ ਫਰੰਟ ਦੀ ਫੋਟੋ ਦੇ ਦੇਣ, ਬਾਕੀ ਹੋਰ ਜਿਹੜੀ ਇਹਦੀ ਡਿਟੇਲਮੈਂਟ ਅਸੀਂ ਪਿਛਲੇ ਦਿਨ ਹੀ ਮੰਗੀ ਆ ਕੱਲ੍ਹ, ਉਹ ਦੇ ਦੇਣ। ਉਹਦੇ ਬਾਰੇ ਜਿਹੜਾ ਜਿਹੜਾ ਕੁਛ ਅਸੀਂ ਮੰਗਿਆ ਹੈ ਸਰਕਾਰ ਤੋਂ, ਫੌਜ ਤੋਂ, ਉਹ ਸਾਨੂੰ ਦੇ ਦੇਣ। ਅਸੀਂ ਜੋ ਜੇ ਸਾਨੂੰ ਲੱਗਿਆ ਵੀ ਉਹ ਸਹੀ ਹੈ ਤਾਂ ਅਸੀਂ ਉਸ ਦਾ ਉਹਦੇ ਪਰ ਉਹ ਕਰਾਂਗੇ। ਜੇ ਸਾਨੂੰ ਫਿਰ ਵੀ ਕੋਈ ਸ਼ੱਕ ਹੋਈ, ਫਿਰ ਅਸੀਂ ਸੰਸਕਾਰ ਕਰਦੇ ਨਹੀਂ ਹੈ ਕਦੇ ਵੀ। ਅਸੀਂ ਇਨਸਾਫ ਆਪਣੇ ਬੱਚੇ ਨੂੰ ਦਵਾ ਕੇ ਰਵਾਂਗੇ। ਸਾਨੂੰ ਮੈਨੂੰ ਪਤਾ ਵੀ ਮੇਰਾ ਬੱਚਾ ਕਿੱਦਾਂ ਦਾ ਹੈ, ਉਹ ਸੁਸਾਈਡ ਨਹੀਂ ਕਰ ਸਕਦਾ। ਸਰਕਾਰਾਂ ਜਾਂ ਆਰਮੀ ਜੋ ਵੀ ਹੈ ਨਾ, ਉਹ ਸਾਨੂੰ ਗਲਤ ਦੱਸਦੀ ਬਈ ਇਹਨੇ ਇੱਦਾਂ ਕੀਤਾ ਹੈ, ਨਹੀਂ ਕੀਤਾ ਮੇਰੇ ਬੱਚੇ ਨੇ ਇੱਦਾਂ।
Last time
ਇਹ ਜਾਂ ਇਹਦੇ ਪਿੱਛੇ ਕੋਈ ਕਾਰਨ ਹੈ, ਜੇ ਕੀਤਾ ਵੀ ਹੈ ਨਾ ਤਾਂ ਇਹਦੇ ਪਿੱਛੇ ਕੋਈ ਕਾਰਨ ਹੈ, ਉਹ ਕਾਰਨ ਸਾਹਮਣੇ ਲਿਆਏ ਜਾਣ।
last time
ਸਾਡਾ ਸਾਨੂੰ ਹੋਰ ਕੋਈ ਪੈਸੇ ਦੀ ਨਹੀਂ ਲੋੜ, ਸਾਨੂੰ ਕਾਸੀ ਦੀ ਲੋੜ ਨਹੀਂ ਹੈ। ਬਸ ਸਾਨੂੰ ਕਦ ਮਰਜ਼ੀ ਦੇ ਦੇਣ, ਅੱਜ ਦੇ ਦੇਣ, ਹੁਣ ਦੇ ਦੇਣ। ਅਸੀਂ ਉਹ ਤੋਂ ਬਾਅਦ ਜੇ ਸਾਡੇ ਉਹਦੇ ਵਿੱਚ ਸਹਿਮਤ ਦੇਖਦੇ ਆ ਚੀਜ਼ ਨੂੰ ਭਈ ਹਾਂ ਸਹੀ ਹੈ, ਤਾਂ ਅਸੀਂ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਹੈ, ਨਹੀਂ ਅਸੀਂ ਉਹਨਾਂ ਦੀ ਕੋਈ ਗੱਲ ਨਹੀਂ ਮੰਨਣੀ। ਮੇਰਾ ਬੇਟਾ ਬਹੁਤ ਚੰਗੇ ਹੈ, ਦੋਏ ਮੇਰੇ ਬੇਟੇ ਬਹੁਤ ਚੰਗੇ ਹੈ, ਕਿਸੇ ਨੂੰ ਵੀ ਮਰਜ਼ੀ ਪੁੱਛ ਕੇ ਦੇਖ ਲਓ। ਮੇਰਾ ਬਹੁਤ ਬੇਟਾ ਬਹੁਤ ਪਿਆਰ ਕਰਦਾ ਤਾ, ਮੈਂ ਆਪਣੇ ਬੇਟੇ ਨੂੰ ਬਹੁਤ ਪਿਆਰ ਕਰਦੀ ਤੀ। ਜਾਂ ਇਹ ਫੌਜ ਵਿੱਚੋਂ ਆਉਂਦਾ ਤਾਂ ਅਸੀਂ ਮਾਂ ਪੁੱਤ ਅਤੇ ਇਹਨਾਂ ਦੇ ਫਾਦਰ ਸਾਹਿਬ, ਅਸੀਂ ਤਿੰਨੇ ਜਣੇ ਇਕੱਠੇ ਹੀ ਰਹਿੰਦੇ ਸੀ, ਇਕੱਠੇ ਹੀ ਪੈਣਾ, ਸੌਣਾ, ਖਾਣਾ, ਸਾਰਾ ਕੁਛ ਸਾਡਾ ਇਕੱਠਾ ਸੀ ਤਿੰਨ ਤਿੰਨਾਂ ਜਣਿਆਂ ਦਾ। ਫਿਰ ਅਸੀਂ ਸਰ ਜੀ ਇੱਦਾਂ ਕਿੱਦਾਂ ਮੰਨ ਲਈਏ? ਸਾਡੇ ਕੋਲ ਤਾਂ ਗਿਆ ਉਹ ਠੀਕ ਠਾਕ ਚਾਰ ਤਰੀਕ ਨੂੰ, ਐਸੇ ਚਾਰ ਮਾਰਚ ਨੂੰ। ਉਹ ਤੋਂ ਬਾਅਦ ਚੌਵੀ ਤਰੀਕ ਨੂੰ ਸਾਨੂੰ ਇਹਦੇ ਬਾਰੇ ਪਤਾ ਲੱਗਦਾ ਵੀ ਇਹਨੇ ਸੁਸਾਈਡ ਕਰ ਲਿਆ। ਅਸੀਂ ਜਦ ਜਦ ਕਿ ਸਾਨੂੰ ਸੁਸਾਈਡ ਦੀਆਂ ਫੋਟੋ ਵੀ ਬੈਕ ਸਾਈਡ ਦੀਆਂ ਦੱਸਦੇ, ਉਹਨਾਂ ਦੀ ਕੋਈ ਟਾਈਮ ਕੋਈ ਉਹਨਾਂ ਦਾ ਦੱਸਦੇ ਨਹੀਂ ਹੈ ਸਹੀ ਪਈ ਉਹਨਾਂ ਦਾ ਕਿਆ ਕਾਰਨ ਹੈ, ਬੈਕ 'ਤੇ ਕਿਉਂ ਲਈਆਂ, ਕਿੰਨੀ ਤਰੀਕ ਦੀਆਂ ਲੱਗੀ ਲਈਆਂ, ਉਹ ਕੁਛ ਦੱਸਦੇ ਨਹੀਂ ਰਹੇ। ਫਰੰਟ ਦੀ ਫੋਟੋ ਕਿਉਂ ਨਹੀਂ ਦੱਸਦੇ ਉਹ?
ਉਹਦੇ ਵਿੱਚ ਵੀ ਕੋਈ ਫੋਟੋ 'ਚ ਇਸ ਤਰ੍ਹਾਂ ਦਾ ਹੈ ਕਿ ਕੁਛ ਗਲੇ 'ਚ ਕੁਛ ਪਾ ਕੇ ਕੀਤਾ ਜਾਂ ਕੁਛ ਕੁਛ ਪਤਾ ਲੱਗਦਾ ਕਿ ਨਹੀਂ?
ਸਰ ਜੀ ਸਰ ਜੀ ਉਹ ਫੋਟੋ ਕੁਛ ਕਲੀਅਰ ਹੈ, ਕੁਛ ਨਹੀਂ, ਪਰ ਉਹਦੇ ਪਰ ਸਾਨੂੰ ਬਹੁਤ ਪੂਰਨ ਤੌਰ 'ਤੇ ਸ਼ੱਕ ਹੈ ਉਸ ਫੋਟੋ ਪਰ।
ਹੂੰ ਸ਼ਕਲ ਹੀ ਨਹੀਂ ਪਛਾਣ ਹੋ ਰਹੀ ਉਹਦੇ 'ਚ।
ਹਾਂਜੀ ਹਾਂਜੀ ਬੈਕ ਸਾਈਡ ਤੋਂ ਕੌਣ ਕਿਸੇ ਦੀ ਪਛਾਣ ਕਰ ਦੂੰਗਾ? ਕਰ ਸਕਦੇ ਕੋਈ?
ਕੋਈ ਨਾ ਕੋਈ ਚੀਜ਼ ਲੁਕਾਉਣ ਦੀ ਕੋਸ਼ਿਸ਼ ਜਿਹੜੀ ਕੀਤੀ।
ਬਹੁਤ ਜ਼ਿਆਦਾ ਇਸ ਦੇ ਪਿੱਛੇ ਬਹੁਤ ਰਾਜ ਹੈ, ਸਾਨੂੰ ਉਹ ਰਾਜ ਖੋਲ੍ਹੇ ਜਾਣ।
ਛੱਬੀ ਪੰਜਾਬ ਗਲੇਸ਼ੀਅਰ ਡਿਊਟੀ ਤੀ ਜੀ ਬੇਟੇ ਦੀ। ਚਾਰ ਤਰੀਕ ਨੂੰ ਗਏ ਜੀ ਸਾਡੇ ਕੋਲ ਤੇ ਐਨ ਠੀਕ ਠਾਕ ਗਏ ਜੀ। ਔਰ ਲਾਸਟ ਕਾਲ ਸਾਡੇ ਨਾਲ ਚੌਵੀ ਤਰੀਕ ਨੂੰ ਵੀ ਹੋਈ ਹੈ ਨੌ ਵਜੇ। ਉਹ ਤੋਂ ਬਾਅਦ ਸਾਨੂੰ ਕਾਲ ਨਹੀਂ ਆਈ ਜੀ ਉਹਦੇ ਲੜਕੇ ਦੀ ਜੀ, ਨਾ ਸਾਡੇ ਨਾਲ ਕੋਈ ਗੱਲਬਾਤ ਹੋਈ ਹੈ ਜੀ। ਸਾਨੂੰ ਉੱਥੋਂ ਵੀ ਫੋਨ ਆਇਆ ਜੀ ਗਿਆਰਾਂ ਵੱਜ ਕੇ ਛੱਬੀ ਮਿੰਟ 'ਤੇ ਵੀ ਤੁਹਾਡੇ ਲੜਕੇ ਦਾ ਸੱਟ ਲੱਗ ਗਈ ਹੈ ਜੀ।
ਅੱਛਾ ਜੀ।
ਉਹ ਤੋਂ ਬਾਅਦ ਦੋ ਕੁ- ਇੱਕ ਅੱਧੇ ਮਿੰਟ ਬਾਅਦ ਜਦੇ ਉਸੇ ਫੋਨ 'ਤੇ ਵਿੱਚ ਜਦੇ ਕਹਿ ਤਾ ਜੀ ਤੁਹਾਡੇ ਮੁੰਡੇ ਨੇ ਤਾਂ ਫਾਹਾ ਲੈ ਲਿਆ ਜੀ। ਨਹੀਂ, ਫਿਰ ਅਸੀਂ ਫੋਨ ਕੀਤਾ ਜੀ ਵੀ ਅਸੀਂ ਜੇ ਸਾਨੂੰ ਸਾਡੀ ਲੋੜ ਹੈ ਤਾਂ ਅਸੀਂ ਆ ਜਾਂਦੇ ਜੀ।
ਨਾਲ ਤੁਹਾਡੇ ਜੀ।
ਠੀਕ, ਉਹਨੇ ਕਹਿੰਦੇ ਨਹੀਂ, ਤੁਹਾਡੀ ਲੋੜ ਨਹੀਂ ਹੈ ਜੀ, ਅਸੀਂ ਜੋ ਕਾਰਵਾਈ ਕਰਨੀ ਆਪੇ ਕਰਕੇ ਭੇਜ ਦੇਣਾ ਜੀ।
ਤੇ ਜਦੋਂ ਅ, ਬੇਟੇ ਦੀ ਬੋਡੀ ਜਿਹੜੀ ਇੱਥੇ ਆਈ, ਕੋਈ ਨਾਲ ਕੋਈ ਡਾਕੂਮੈਂਟ, ਕੋਈ ਪ੍ਰੂਫ ਤੁਹਾਨੂੰ ਦਿਖਾਇਆ ਹੋਵੇ ਸੁਸਾਈਡ ਦਾ ਜਿਸ ਤਰ੍ਹਾਂ?
ਨਹੀਂ, ਉਹਨੇ ਕੁਛ ਨਹੀਂ ਦਿਖਾਇਆ ਜੀ। ਅਸੀਂ ਤਾਂ ਮੰਗ ਰਹੇ ਤੇ ਉਹ ਕਹਿੰਦੇ ਸਾਡੇ ਕੋਲ ਕੁਛ ਨਹੀਂ ਹੈਗਾ ਜੀ, ਆਹੀ ਹੈ ਜੋ ਹੈਗਾ ਜੀ, ਕੁਛ ਨਹੀਂ ਪ੍ਰੂਫ ਹੈਗਾ ਜੀ ਉਹਨਾਂ ਕੋਲ। ਉਹ ਜਿਹੜੇ ਮਾੜੇ ਮੋਟੇ ਕਾਗਜ਼ ਚੱਕੇ ਤੇ ਵੀ ਉਹਨਾਂ ਦੇ ਉੱਪਰ ਵੀ ਨਾਂ ਮੇਰਾ ਗਲਤ ਦਾ ਜੀ, ਮੰਗਲ ਸਿੰਘ ਦੀ ਗੋਪਾਲ ਰਾਮ ਕੋ ਦਾ ਪਤਾ ਨਹੀਂ ਕੁਛ ਕਿਆ ਲਿਖਿਆ ਵਾ ਤਾ, ਰਾਮਪਾਲ ਲਿਖਿਆ ਵਾ ਤਾ ਜੀ। ਉਹ ਵੀ ਜਿਹੜੇ ਪ੍ਰੂਫ ਵੀ ਲੈ ਕੇ ਆਏ ਉਹ ਵੀ ਗਲਤ ਤੇ ਜੀ।
ਤੁਸੀਂ ਬੋਡੀ ਦੇਖੀ ਬੇਟੇ ਦੀ ਕਿ ਨਹੀਂ?
ਨਹੀਂ, ਬੋਡੀ ਨਹੀਂ ਦੇਖੀ ਜੀ, ਬੋਡੀ ਦਿਖਾਈ ਵੀ ਨਹੀਂ ਹੈਗੀ ਜੀ। ਵਕਤ ਅਨਮੈਰਿਡ।
ਬੇਟਾ ਮੈਰਿਡ ਸੀ ਜਾਂ ਅਨਮੈਰਿਡ ਸੀ ਜੀ? ਵੈਸੇ ਕਦੇ ਕੋਈ ਘਰ ਦੇ ਵਿੱਚ ਕੋਈ ਗੱਲਬਾਤ, ਖੁਸ਼ ਸੀ?
ਨਹੀਂ ਕੋ ਨਹੀਂ ਕੋ ਹਾਂਜੀ, ਬਹੁਤ ਵਧੀਆ ਖੁਸ਼ ਆ।
ਉਹਦੇ ਨਾਲ ਲਾਸਟ ਟਾਈਮ ਗੱਲ ਕਦੋਂ ਹੋਈ ਬੇਟੇ ਨਾਲ?
ਚੌਵੀ ਤਰੀਕ ਨੂੰ ਹੋਈ ਜੀ, ਮਾਰਚ ਚੌਵੀ ਤਰੀਕ ਨੂੰ।
ਖੁਸ਼ ਸੀਗਾ ਜੀ।
ਹਾਂਜੀ, ਐਨ ਖੁਸ਼ ਤਾ ਜੀ, ਕੋਈ ਗੱਲਬਾਤ ਨਹੀਂ, ਠੀਕ ਹੈ ਐਨ ਬਿਲਕੁਲ, ਜਿੱਦਾਂ ਨੋਰਮਲ ਗੱਲ ਕਰਦਾ ਉੱਦਾਂ ਹੀ ਗੱਲ ਕੀਤੀ ਹੈ ਸਾਡੇ ਨਾਲ ਜੀ।
ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਕਿ ਇਹ ਬੇਟਾ ਇਹ ਕਦਮ ਨਹੀਂ ਚੱਕ ਸਕਦਾ?
ਨਹੀਂ ਨਹੀਂ, ਇਹ ਨਹੀਂ ਚੱਕ ਸਕਦਾ ਜੀ, ਬਸ ਬਹੁਤ ਲੁਕੋ ਰਹੇ ਆ ਜੀ।
ਜਾ ਰਹੀ।
ਅਸੀਂ ਜੋ ਪ੍ਰੂਫ ਮੰਗ ਰਹੇ ਉਹ ਸਾਨੂੰ ਇੱਕ ਵੀ ਪ੍ਰੂਫ ਨਹੀਂ ਦੇ ਰਹੇ ਜੀ ਉਹ।
ਹੂੰ।
ਹਾਂਜੀ, ਉਹੀ ਜੋ ਕਰ ਰਹੇ ਜੀ ਉਹੀ ਕਰ ਰਹੇ ਆ ਜੀ ਆਪਣਾ ਆਰਮੀ।
ਕੋਈ ਪੋਸਟਮਾਰਟਮ ਦੀ ਰਿਪੋਰਟ ਵੀ ਨਹੀਂ ਤੁਹਾਡੇ ਨਾਲ?
ਨਹੀਂ, ਕੁਛ ਨਹੀਂ ਦੇ ਰਹੇ ਜੀ, ਸਾਨੂੰ ਕੁਛ ਨਹੀਂ ਦੇ ਰਹੇ ਜੀ।
ਹੂੰ।
ਇੱਕ ਫੋਟੋ ਦਿੱਤੀ, ਉਹ ਵੀ ਬੈਕ ਸਾਈਡ 'ਤੇ ਦਿਖਾ ਰਹੇ ਆ ਜੀ, ਉਹ ਪਛਾਣ ਹੀ ਨਹੀਂ ਹੋ ਰਿਹਾ ਵੀ ਸਾਡਾ ਬੇਟਾ ਜੀ ਇਹ।
ਅਤੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਧਰਨਾ ਵੀ ਲਾਇਆ, ਡੈੱਡ ਬੋਡੀ ਵੀ ਹਜੇ ਤੱਕ ਤੁਸੀਂ ਜਿਹੜੀ ਹੈ ਉਹ ਐਕਸੈਪਟ ਨਹੀਂ ਕੀਤੀ ਹੈਗੀ। ਅਤੇ ਧਰਨੇ ਤੋਂ ਬਾਅਦ ਕਿਸੇ ਨੇ ਤੁਹਾਡੇ ਨਾਲ ਤਾਲਮੇਲ ਕੀਤਾ ਹੋਵੇ?
ਨਹੀਂ, ਕਿਸੇ ਨੇ ਤਾਲਮੇਲ ਨਹੀਂ ਕੀਤਾ ਜੀ। ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਡੈੱਡ ਬੋਡੀ ਲੈਣੀ ਨਹੀਂ ਹੈਗੀ ਜੀ। ਠੀਕ ਹੈ, ਸਾਨੂੰ ਦੋ ਮਹੀਨੇ ਲੱਗ ਜਾਣ, ਤਿੰਨ ਮਹੀਨੇ ਲੱਗ ਜਾਣ, ਚਾਰ ਲੱਗ ਜਾਣ, ਡੈੱਡ ਬੋਡੀ ਨਹੀਂ ਅਸੀਂ ਲੈਣੀ ਜੀ ਉਨਾ ਚਿਰ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ।
ਇਸ ਦੁੱਖ ਦੀ ਘੜੀ ਦੇ ਵਿੱਚ ਸਾਡਾ ਪੂਰਾ ਮੋਰਚਾ ਇਸ ਪਰਿਵਾਰ ਦੇ ਨਾਲ ਖੜ੍ਹਾ ਹੈ, ਕਿਉਂਕਿ ਜਦੋਂ ਪਰਿਵਾਰ ਆਪਣੇ ਬੱਚੇ ਨੂੰ ਫੌਜ ਦੇ ਵਿੱਚ ਭੇਜਦਾ, ਉਹਦਾ ਇੱਕੋ ਹੀ ਮਕਸਦ ਹੁੰਦਾ ਵੀ ਬੱਚਾ ਸਾਡੇ ਦੇਸ਼ ਦੀ ਸੇਵਾ ਕਰੇ।
ਸਾਹਮਣੇ।
ਪਰ ਲੇਕਿਨ ਦੁੱਖ ਦੀ ਗੱਲ ਇਹ ਹੈ ਵੀ ਜਿਸ ਤਰ੍ਹਾਂ ਸਾਡੇ ਬੱਚੇ ਨੂੰ ਇੱਕ ਪ੍ਰਾਈਵੇਟ ਐਂਬੂਲੈਂਸ ਦੇ ਵਿੱਚ ਲਵਾਰਸ ਬਣਾ ਕੇ ਭੇਜਿਆ ਗਿਆ, ਉਹ ਸਾਡੇ ਵਾਸਤੇ, ਸਾਡੇ ਇਲਾਕੇ ਵਾਸਤੇ, ਇਸ ਪਰਿਵਾਰ ਵਾਸਤੇ, ਦੇਸ਼ ਵਾਸਤੇ ਬਹੁਤ ਹੀ ਮਾੜੀ ਗੱਲ ਹੈ। ਸਾਡੀ ਜਥੇਬੰਦੀ ਵੱਲੋਂ ਅਸੀਂ ਪੂਰਾ ਸਟੈਂਡ ਕਰਦੇ ਹਾਂ ਵੀ ਜਦ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹਨਾਂ ਦੇ ਨਾਲ ਖੜਾਂਗੇ।
ਕੋਈ ਉਹਦੇ ਨਾਲ ਸੱਚਾਈ ਦਾ ਪ੍ਰੂਫ ਨਹੀਂ ਮਿਲਿਆ, ਕੋਈ ਉਹਦੇ ਨਾਲ ਝੰਡਾ ਨਹੀਂ ਮਿਲਿਆ। ਇੱਕ ਆਮ ਡੱਬੇ ਦੇ ਵਿੱਚ ਸਾਡੇ ਬੱਚੇ ਨੂੰ ਬੰਦ ਕਰਕੇ ਇੱਥੇ ਭੇਜਿਆ ਗਿਆ ਆ। ਔਰ ਅਸੀਂ ਇਹ ਪੁਰਜ਼ੋਰ ਅਪੀਲ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਨਾ ਤਾਂ ਪੰਜਾਬ ਦਾ ਕੋਈ ਪ੍ਰਸ਼ਾਸਨ ਕਿਸੇ ਕਿਸਮ ਦਾ ਕੋਈ ਲੀਡਰ ਸਾਡੇ ਨਾਲ ਦੁੱਖ ਸਾਂਝਾ ਕਰਨ ਨਹੀਂ ਆਇਆ, ਨਾ ਸਾਡੇ ਨਾਲ ਦੁੱਖ ਵੰਡਾਉਣ ਵਾਸਤੇ ਉਹਨਾਂ ਨੇ ਕੋਈ ਗੱਲ ਕਰੀ ਹੈ, ਨਾ ਸੈਂਟਰ ਦਾ ਆਇਆ, ਨਾ ਹਜੇ ਤੱਕ ਮਿਲਟਰੀ ਦਾ ਆਇਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਚਾਹੇ ਉਹ ਸੈਂਟਰ ਦਾ ਆ, ਚਾਹੇ ਉਹ ਪੰਜਾਬ ਗੌਰਮੈਂਟ ਹੈ, ਜਦ ਤੱਕ ਸਾਨੂੰ ਇਸ ਬੱਚੇ ਦਾ ਪੂਰਾ ਇਨਸਾਫ ਨਹੀਂ ਮਿਲਦਾ, ਅਸੀਂ ਪਿੱਛੇ ਨਹੀਂ ਹਟਾਂਗੇ, ਮਰ ਮਿਟਾਂਗੇ, ਜੋ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ ਹਰ ਹੀਲਾ।